ਬਾਬੇ ਉਹ ਕਾਲਜ 'ਚ ਇੰਨਾ ਕੁ ਰਸ਼ ਪਿਆ ਹੋਇਆ ਕਿ ਸੋਚ ਨਹੀਂ ਸਕਦੇ, ਐਡਮਿਸ਼ਨਾਂ ਚੱਲ ਰਹੀਆਂ।
ਇੰਨਾ ਕੁ ਰਸ਼ ਪਿਆ ਨਾ,
ਬੰਦੇ 'ਚ ਬੰਦਾ ਵੱਜਦਾ ਫਿਰਦਾ ਮੇਰੇ ਵੀਰੋ,
ਸਹੀ ਗੱਲ ਆ,
ਕਹਿੰਦੇ ਤਿਲ ਤਿਲ ਜੇ ਤਿਲ ਸਿੱਟਦੀ ਨਾ ਥੱਲੇ ਨਹੀਂ ਡਿੱਗਦਾ।
ਬੰਦੇ 'ਚ ਬੰਦਾ
ਰਸ਼ ਪਿਆ ਪਿਆ ਐਡਮਿਸ਼ਨਾਂ ਦਾ, ਚੱਲੀ ਜਾਂਦੀਆਂ, ਨਵੇਂ ਜਵਾਕ ਆ ਰਹੇ ਆ, ਜਾ ਰਹੇ ਆ, ਕੋਈ ਸਰਾ ਹੋਇਆ ਪਿਆ ਬਸ।
ਵੀ ਖੁੱਲ ਗਿਆ ਆ
ਸਾਬੇ ਮਿੱਤਰੋ ਕਾਲਜ ਦੇ ਵਿੱਚ ਹੀ ਆ, ਟਿਮ ਟੁਮ ਸਭ ਕੁਝ ਮਿਲੂਗਾ ਤੁਹਾਨੂੰ ਕਾਲਜ 'ਚ। ਲੈ ਵੀ ਮੈਨੂੰ ਲੱਗਦਾ ਕਈ ਸਟੂਡੈਂਟਾਂ ਦਾ ਪਹਿਲਾ ਦਿਨ ਆ ਕਾਲਜ ਦਾ ਮਿੱਤਰੋ ਅੱਜ। ਦੇਖੋ ਫਿਰ ਰੌਣਕ ਪੂਰੀ, ਬਹੁਤ ਜ਼ਿਆਦਾ ਇਕੱਠ ਸੀ। ਹੁਣ ਤਾਂ ਥੋੜ੍ਹੇ ਕਲਾਸਾਂ 'ਚ ਗਏ ਬੱਚੇ, ਪਰ sault college ਦੇ ਵਿੱਚ ਅੱਜ ਕਾਫੀ ਸੀਗਾ ਇਕੱਠ ਸਟੂਡੈਂਟਸ ਦਾ। ਨਵੇਂ ਨਵੇਂ ਸਟੂਡੈਂਟਸ ਨੂੰ ਚਾਅ ਹੁੰਦਾ ਕਲਾਸਾਂ ਕਲੂਸਾਂ ਲਾਉਣ ਦਾ, ਬੰਦਾ ਫਿਰ ਲਾਇਬ੍ਰੇਰੀ ਟੂਰ ਟਾਰ ਕੱਢਦਾ ਜਾਂ ਸਾਰੇ ਡਰ ਵੀ ਹੁੰਦਾ, ਡਰ ਵੀ ਹੁੰਦਾ, ਕਈ ਘਬਰਾਈ ਜਾਂਦੇ ਹੁੰਦੇ ਨਾ ਵੀ ਯਾਰ ਬਾਈ ਪੜ੍ਹਾਈ ਕਿੰਨੀ ਕੁ ਔਖੀ ਹੈਗੀ।
ਹੁੰਦਾ ਹੈ। ਥੋੜਾ ਜਿਹਾ ਡਰ ਵੀ ਹੁੰਦਾ ਬੱਚਿਆਂ ਨੂੰ ਨਾ ਵੀ ਕਲਾਸਾਂ ਕਿੱਦਾਂ ਹੋਣਗੀਆਂ, ਵੀ ਟੀਚਰ ਕਿੱਦਾਂ। ਆਪਾਂ ਵੀ ਘਬਰਾਏ ਸੀ ਇੱਕ ਵਾਰੀ ਯਾਰ।
ਓਏ ਆ ਮੁਕਾ ਕੇ ਛੱਡੇਂਗਾ ਯਾਰ ਬਾਈ, ਯਾਰ ਤੂੰ 15 ਵਾਰੀ ਲੈ ਗਿਆ ਯਾਰ,
ਯਾਰ। ਹਲੇ 7 ਤਾਂ ਖਾਧੀਆਂ,
7 ਹੀ ਯਾਰ ਬਸ।
ਬਸ
ਬਾਬੇ ਵਾ ਕੀ ਚੀਜ਼ਾਂ ਦੇਖ ਲਓ ਯਾਰ, ਇੱਕ ਦਿਨ ਚ ਮੰਗਾ ਦਿੰਦੇ ਆ।
ਤਿੰਨ ਹੋਰ ਖਾਲਾ, 10 ਤਾਂ ਕਰ ਦੇ ਪੂਰੀਆਂ।
10 ਤਾਂ ਕਰ ਲੈਂਦੇ, ਤਿੰਨ ਹੋਰ ਦੇ ਦੇ
ਨਹੀਂ ਨਹੀਂ ਯਾਰ, ਚੰਗੀ ਨਹੀਂ ਹੁੰਦੀ ਬੜੀ ਚੀਜ਼ ਇਹ, ਇਹਦਾ ਮਿੱਠਾ ਯਾਰ ਜ਼ਹਿਰ ਆ, ਇਹ ਜ਼ਹਿਰ ਖਾਏਗਾ ਹੁਣ ਦੱਸ ਤੂੰ।
ਕ੍ਰਿੰਚ ਨਾ
ਇਹ ਮਿੱਤਰੋ ਜ਼ਹਿਰ ਆ, ਜ਼ਹਿਰ।
ਯਾਰ। 11 ਦੀ ਵੀ ਕੋਫੀ ਅਡਾਪਟ ਕਰੀਏ, ਮਿੱਤਰਾਂ ਦਾ ਜ਼ਹਿਰ ਵੀ ਕਬੂਲ ਗੋਰੀਏ।
ਜੇ ਯਾਰ ਮੇਰਾ
ਅੱਛਾ ਯਾਰ
ਦੱਸਿਆ ਕਰ ਯਾਰ, ਉੱਧਰ ਇੱਧਰ ਵੀਡੀਓ ਬਣਾ।
ਨਹੀਂ, ਤੂੰ ਉਹ ਦੱਸ ਨਾ ਜੇ ਯਾਰ
ਲੱਗਦਾ ਨਾ ਜੋਰਡਨ ਸੰਧੂ ਦਾ ਕਾਪੀ।
ਨਹੀਂ, ਅੱਜ ਤਾਂ ਯਾਰ ਮਤਲਬ ਅੱਜ ਤਾਂ ਨਾ, ਅੱਜ ਤਾਂ ਸਿਰਾ ਹੋਇਆ ਪਿਆ। ਅਸੀਂ ਵੀ ਤੇਰੇ ਯਾਰ ਨਾਲ ਚੰਗੇ ਨਹੀਂ ਲੱਗਦੇ ਬੈਠੇ ਅੱਜ।
ਬ్రో, ਮੈਂ ਕਹਿੰਦਾ ਜੇ ਤੁਸੀਂ ਨਾ ਆਪਣੀ ਸ਼ਾਨ ਸ਼ੌਕਤ ਵਧਾਉਣੀ ਆ ਨਾ, ਤੇ ਬਾਈ ਨਾਲ ਰਹਿਣਾ ਸ਼ੁਰੂ ਕਰ ਦਿਓ।
ਚਲੋ ਫਿਰ ਪਰਾਂ ਹੋ ਕੇ ਬੈਠੋ, ਛੋਟੇ ਛੋਟੇ ਪੈਰਾਂ ਪੈਰਾਂ ਪਰ ਬੈਠੋ, ਚਲੋ ਬੋਲ ਪੈਰਾਂ ਪਰ ਬੈਠੋ।
ਅੱਜ ਤਾਂ ਬੜੀ ਚੜਾਈ ਆ ਜਟਵਾੜਾ ਤੇਰੀ,
ਓਏ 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 ਓਏ, ਹੁਣ ਵੀਡੀਓ ਕੋਈ
ਅੱਜ ਤਾਂ ਜਟਵਾੜਾ ਤੇਰੀ ਬੜੀ ਚੜਾਈ ਆ ਯਾਰ। ਆਇਆ ਸਰਾ ਕਰਾਈ ਤੇਰੇ ਆਉਣਾ ਯਾਰ, ਐਡੀਆਂ ਤੇਰੀਆਂ ਐਨਕਾਂ ਲੱਗੀਆਂ ਨਾ ਯਾਰ, ਇਹ ਬਸ ਸਿਰਾ ਹੀ ਆ।
ਇਹ ਕਾਟੀਅਰ ਦੇ ਨੇ ਵੀਰੇ, ਕਾਟੀਅਰ।
ਕਾਟੀ ਕਰਦੀਆਂ ਸਾਨੂੰ ਤਾਂ ਬਾਈ ਬ੍ਰਾਂਡਾਂ ਦਾ ਵੀ ਨਹੀਂ ਪਤਾ ਯਾਰ ਬਾਈ, ਹੁਣ ਅਸੀਂ ਕੀ ਕਹੀਏ ਯਾਰ।
ਯਾਰ। ਮੈਂ ਦੱਸਾਂ,
ਨਵਾਨ ਸੰਧੂ ਨਹੀਂ ਕਹਿੰਦਾ ਹੁੰਦਾ, ਕਾਟੀਅਰ ਵਰਗੀ ਹੀਰਾ ਪੱਟ ਕੇ ਫਿਰਦੀ ਜਵਾਨੀਆਂ ਦੀ ਹਿੱਕ ਸਾੜਦੀ।
ਕਿੰਨੇ ਗਿਫਟ ਕੀਤੀ ਆ ਫਿਰ?
ਕਿਆ ਬਾਤ ਹੈ।
ਦੱਸਦਾ ਕਿੰਨੇ ਗਿਫਟ ਕੀਤੇ ਵੀਡੀਓ ਤੇ?
ਸੋ ਨਵੇਂ ਨਵੇਂ ਸਟੂਡੈਂਟ ਆ ਕੇ ਪੁੱਛਦੇ ਆ ਦੋਸਤੋ ਕਿ ਪੜ੍ਹਾਈ ਜਿਹੜੀ ਵੀ ਕਿਵੇਂ ਆ ਬਾਈ, ਪਾਸ ਹੋ ਜਾਂਗੇ? ਸੋ ਮਿੱਤਰੋ ਪਾਸ ਪੂਸਾਂ ਵਾਲਾ ਕੋਈ ਚੱਕਰ ਨਹੀਂਗਾ, ਤੁਸੀਂ ਕਲਾਸਾਂ ਲਾਓ, ਠੀਕ ਆ। ਜੇ ਤੁਸੀਂ ਸਾਰੀਆਂ ਕਲਾਸਾਂ ਲਾਉਂਦੇ ਆ, ਅਸਾਈਨਮੈਂਟਾਂ ਵਗੈਰਾ ਆਪਦੀਆਂ ਪੂਰੀਆਂ ਟਾਈਮ ਤੇ ਕਰਦੇ ਹੋ, ਤੁਹਾਨੂੰ ਕੋਈ ਨਹੀਂ ਫੇਲ ਕਰ ਸਕਦਾ। ਸੋ ਪੜ੍ਹਾਈ ਪੜੂਈ ਦਾ ਬੜਾ ਸਟ੍ਰੈਸ ਨਹੀਂ ਲੈਣਾ ਤੁਸੀਂ, ਪੜ੍ਹਾਈ ਕੋਈ ਔਖੀ ਨਹੀਂ ਹੈਗੀ ਇੱਥੇ। ਬੰਦਾ ਕਲਾਸਾਂ ਲਾਈ ਜਾਂਦਾ, ਠੀਕ ਆ, ਅਸਾਈਨਮੈਂਟਾਂ ਟਾਈਮ ਤੇ ਨਿਬੜੀ ਜਾਂਦਾ, ਐਵਰੀਥਿੰਗ is fine, ਕੋਈ ਚੱਕਰ ਵਾਲੀ ਗੱਲ ਨਹੀਂ। ਸੋ ਆਪਦੇ ਪਹਿਲੇ ਮਹੀਨੇ 2 ਮਹੀਨੇ ਨਜ਼ਾਰੇ ਨਾਲ ਕੱਢੋ, ਕੈਨੇਡਾ ਨੂੰ ਐਕਸਪਲੋਰ ਕਰੋ, ਕੀ ਤੁਹਾਨੂੰ ਵਧੀਆ ਲੱਗਦਾ, ਕੀ ਤੁਹਾਨੂੰ ਨਹੀਂ ਵਧੀਆ ਲੱਗਦਾ, ਇਹਨੂੰ ਦੇਖੋ। ਉਸ ਤੋਂ ਬਾਅਦ ਆਪਦੇ ਜਿਹੜੇ ਪਲਾਨ ਬਣਾਉਣੇ ਸ਼ੁਰੂ ਕਰੋ ਵੀ ਤੁਸੀਂ ਕਿੱਦਾਂ ਆਪਦੀ ਜਰਨੀ ਨੂੰ ਅੱਗੇ ਲੈ ਕੇ ਜਾਣਾ, ਠੀਕ ਆ। ਪਰ ਸਟ੍ਰੈਸ ਨਹੀਂ ਲੈਣਾ ਕੈਨੇਡਾ ਦੇ ਵਿੱਚ ਆ ਕੇ।
ਲਾਈਫ ਨੂੰ ਇੱਥੇ ਆ ਕੇ ਕੰਪਲਿਕੇਟਡ ਨਹੀਂ ਕਰਨਾ, ਬਾਹਲੇ ਝੰਜਟਾਂ 'ਚ ਨਹੀਂ ਪੈਣਾ। ਇੱਕ ਆਪਦਾ ਬਸ ਇੱਕ ਕੰਮ ਲੱਭੋ, ਠੀਕ ਹੈ, ਨਵੇਂ ਆਏ ਹੋ, ਤੇ ਦੂਸਰਾ ਆਪਣੀਆਂ ਕਲਾਸਾਂ ਨਾਰਮਲ ਲਾਉਂਦੇ ਰਹੋ। ਪਹਿਲਾ ਕੰਮ ਤਾਂ ਇਹ ਯਾਦ ਰੱਖਣਾ ਵੀ ਜੇ ਤੁਸੀਂ ਸਟੂਡੈਂਟ ਹੋ ਤਾਂ ਤੁਹਾਡਾ ਮੇਨ ਪਰਪਸ ਇੱਥੇ ਸਟੱਡੀ ਕਰਨਾ ਹੈ।
ਜੋਬ ਨਹੀਂ ਮਿਲਦੀ, ਉਹਦਾ ਪ੍ਰੈਸ਼ਰ ਨਹੀਂ ਲੈਣਾ, ਠੀਕ ਹੈ? ਮਾੜੀ ਸੰਗਤ 'ਚ ਨਹੀਂ ਪੈਣਾ, ਸਾਰਿਆਂ ਤੋਂ ਵੱਡੀ ਗੱਲ, ਕਿਉਂਕਿ ਜਿਹੜੇ ਯਾਰ ਤੁਸੀਂ ਇੱਥੇ ਆ ਕੇ ਪਹਿਲੀ ਵਾਰੀ ਚੁਣ ਲਏ, ਉਹ ਵਾਲੇ ਸਰਕਲ 'ਚ ਜਦੋਂ ਤੁਸੀਂ ਪੈ ਗਏ, ਉਹ 'ਚੋਂ ਨਿਕਲਣਾ ਬਹੁਤ ਤੁਹਾਨੂੰ ਔਖਾ ਹੋ ਜਾਂਦਾ ਗਾ। ਅਤੇ ਇੱਥੇ ਸੰਗਤ ਆਪਾਂ ਨੂੰ ਸ਼ੁਰੂ 'ਚ ਨਹੀਂ ਪਤਾ ਹੁੰਦਾ ਵੀ ਕਿਹੜਾ ਸਾਡੇ ਲਈ ਚੰਗਾ, ਕਿਹੜਾ ਮਾੜਾ। ਤਾਂ ਸ਼ੁਰੂ 'ਚ ਫਰੈਂਡ ਸਰਕਲ ਛੋਟਾ ਰੱਖੋ ਬੇਸ਼ੱਕ ਦੀ, ਬਟ ਬਹੁਤ ਸੋਚ ਕੇ ਦੋਸਤ ਬਣਾਓ,
ਠੀਕ ਆ।
ਕਿਉਂਕਿ ਉਹ ਚੀਜ਼ਾਂ ਬਾਅਦ 'ਚ ਹਰਟ ਕਰਦੀਆਂ ਨੇ ਖੁਦ ਨੂੰ, ਹੈ ਨਾ? ਉਹ ਚੀਜ਼ਾਂ ਦੀ ਸਟ੍ਰੈਸ ਹੋ ਜਾਂਦੀ ਹੈ। ਜੇ ਤੁਸੀਂ ਟੌਕਸਿਕ ਪੀਪਲ ਆਪਦੀ ਲਾਈਫ 'ਚ ਲੈ ਆਏ ਇੱਕ ਵਾਰੀ, ਉਹ ਤੁਹਾਨੂੰ ਬਿਨਾਂ ਵਜ੍ਹਾ ਪਰੇਸ਼ਾਨ ਕਰਦੇ ਰਹਿਣਗੇ, ਹੈ ਨਾ? ਤਾਂ ਉਹ ਚੀਜ਼ਾਂ ਨਾਲੋਂ ਚਾਹੇ ਦੋਸਤ ਤੁਹਾਡਾ ਇੱਕ ਹੋਵੇ ਇੱਥੇ, ਬਟ ਵਧੀਆ ਹੋਣਾ ਚਾਹੀਦਾ ਜਿਹੜਾ ਤੁਹਾਡੀ ਹੈਲਪ ਕਰੇ ਕਿਸੇ ਚੀਜ਼ 'ਚ।
ਬਾਕੀ ਮਿੱਤਰੋ, ਬਹੁਤ ਸਾਰੇ ਕੋਰਸ ਨਵੇਂ ਐਡ ਕੀਤੇ ਆ ਕਾਲਜ ਨੇ, ਤੇ ਜੇ ਤੁਸੀਂ ਐਡਮਿਸ਼ਨ ਲੈਣੀ ਐਕਸਪਲੋਰ ਕਰਿਓ। ਬਹੁਤ ਸਾਰੇ ਵਧੀਆ ਵਧੀਆ ਕੋਰਸ ਮਤਲਬ ਕਿ ਕਾਲਜ ਵੱਲੋਂ ਆਫਰ ਕੀਤੇ ਜਾ ਰਹੇ ਆ। ਸੋ ਇਹ ਮਿੱਤਰੋ, ਮੈਨੂੰ ਲੱਗਦਾ ਏਵੀਏਸ਼ਨ ਵਾਲੇ ਆ ਨਾ ਇਹ?
ਹਾਂ, ਉਹ ਵੀ ਨੇ ਜਹਾਜ਼ਾਂ ਝੂਜਾਂ ਵਾਲੇ ਕੋਰਸ ਜਿਹਾ ਕਰਾਉਂਦੇ ਨੇ ਨਾ ਇੱਥੇ, ਤੈਨੂੰ ਪਤਾ ਹੀ ਹੈ।
ਅੱਛਾ, ਮਿੱਤਰੋ, ਇਹ ਜਿਹੜੇ ਜਹਾਜ਼ਾਂ ਦਾ ਜਿਹੜਾ ਪਾਇਲਟ ਦੀ ਜਿਹੜੀ ਟ੍ਰੇਨਿੰਗ ਜੀ ਹੁੰਦੀ ਹੈ, ਕੋਰਸ ਹੁੰਦੇ ਆ, ਉਦਾਂ ਦਾ ਕੋਰਸ ਆ, ਪਰ ਮੈਨੂੰ ਨਹੀਂ ਲੱਗਦਾ ਵੀ ਕੋਈ ਪੰਜਾਬੀ ਇਹ ਚ ਹੋਊਗਾ ਕਿ ਨਹੀਂ ਯਾਰ।
ਨਹੀਂ, ਹੈਗੇ ਨੇ ਇੱਕ ਦੋ ਮੁੰਡੇ ਯਾਰ ਵਧੀਆ।
ਹੈਗੇ ਆ,
ਮਤਲਬ ਇਹ ਕੋਰਸ ਲਈ ਪਹਿਲੀ ਗੱਲ ਤਾਂ ਮਾਈਂਡ ਸੈਟ ਵਧੀਆ ਹੁੰਦਾ ਬੰਦੇ ਦਾ, ਉਹ ਆਉਂਦੇ ਨੇ।
ਪਰ ਆਪਣੇ ਵਰਗਾ ਕਿੱਥੋਂ ਆ?
ਆਪਣੇ ਵਰਗਾ ਹੁਣ ਜਿਹੜਾ ਸਰਕਾਰੀ ਸਕੂਲਾਂ 'ਚ ਪੜ੍ਹ ਕੇ ਯਾਰ ਕਿਹੜਾ ਜਹਾਜ਼ ਉਡਾਊਗਾ, ਹਨਾ?
ਸਹੀ ਗੱਲ ਆ,
ਆਪਣਾ ਸਾਈਕਲ ਉਹੀ ਗੱਲ 3 ਮਹੀਨੇ ਸਿੱਖੇ ਸੀਗੇ, ਉਹ ਵੀ ਕੈਂਚੀ।
ਸਹੀ ਗੱਲ ਆ,
ਹਾਂ, ਤੇ 2-3 ਸਾਲਾਂ 'ਚ ਕੱਟ ਕੇ ਬਹਿਣਾ ਸਿੱਖੇ ਸੀ ਆਪਾਂ, ਜਹਾਜ਼ ਕਿੱਥੋਂ ਉਡਾ ਲਾਂਗੇ ਵੀਰੇ, ਹਨਾ?
ਸਹੀ ਗੱਲ ਆ।
ਇਹ ਤਾਂ ਇਹੀ ਕਰਨਗੇ।
ਸੋ ਮਿੱਤਰੋ, ਇਹ ਹੈਗੇ ਏਵੀਏਸ਼ਨ ਵਾਲੇ ਆ ਜਿਹੜੇ ਜਹਾਜ਼ ਉਡਾਉਂਦੇ ਆ, ਪਰ ਆਪਣਾ ਪੰਜਾਬੀ ਮੈਨੂੰ ਨਹੀਂ ਲੱਗਦਾ ਵੀ ਕੋਈ ਹੈਗਾ, ਦੇਖਿਆ ਨਹੀਂ ਮੈਂ, ਹੋ ਸਕਦਾ ਹੋਵੇ।
ਉਹ ਬਣਿਆ ਹੋਇਆ ਇਹਨਾਂ ਦਾ ਉੱਧਰ ਅੱਡਾ ਉੱਡਾ ਜਿਹਾ ਕੁਛ। ਨਹੀਂ ਮਿਲੇ ਨਹੀਂ ਯਾਰ ਮੈਨੂੰ ਐਵੇਂ ਮੈਂ ਗੱਪ ਮਾਰੂੰਗਾ ਯਾਰ, ਫਿਰ ਉਹੀ ਗੱਲ ਜਦੋਂ ਪਹਿਲਾਂ ਪੁੱਛ ਕੇ ਹਟਿਆ, ਉਹੀ ਗੱਲ ਯਾਰ, ਇੱਕ ਤਾਂ ਦੁਬਾਰ ਨਹੀਂ ਕਰਦਾ ਯਾਰ ਮੈਨੂੰ ਯਾਰ ਬੜਾ।
ਹਾਂ, ਠੀਕ ਹੈ, ਠੀਕ ਹੈ, ਠੀਕ ਹੈ। ਸੋ ਬਾਬੇ, ਉਹ ਵਧੀਆ ਯਾਰ ਮਾਹੌਲ ਸਾਰਾ sault college ਦਾ ਮਾਹੌਲ ਬਹੁਤ ਵਧੀਆ। ਕੈਨੇਡਾ 'ਚ ਨਵੇਂ ਨਵੇਂ ਜਿਹੜੇ ਸਟੂਡੈਂਟ ਆ ਰਹੇ, ਐਕਸਾਈਟਡ ਆ ਬਹੁਤ ਕੈਨੇਡਾ ਨੂੰ ਲੈ ਕੇ, ਕਹਿੰਦੇ ਵੀ ਧੱਕ ਪਾ ਦਿਆਂਗੇ। ਹੁਣ ਪਤਾ ਨਹੀਂ ਵੀ ਉਹ ਧੱਕ ਪਊਗੀ ਜਾਂ ਨਹੀਂ, ਪਰ ਹਰੇਕ ਬੰਦਾ ਇਹ ਗੱਲ ਕਹਿੰਦਾ ਜਦੋਂ ਕੇਰਾ ਉਤਰਦਾ ਕੈਨੇਡਾ 'ਚ ਵੀ ਬਾਈ ਮੈਂ ਸਿਰਾ ਕਰਾ ਦੂੰ। ਪਰ ਜਦੋਂ ਹੌਲੀ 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 ਟਾਈਮ ਪੈਂਦਾ ਜਾਂਦਾ, 3 ਮਹੀਨੇ 6 ਮਹੀਨੇ, ਫਿਰ ਹੌਲੀ ਹੌਲੀ ਦਬਦਾ ਜਾਂਦਾ ਬੰਦਾ, ਫਿਰ ਕਹਿੰਦਾ ਬਾਈ ਬਸ ਟਾਈਮ ਪਾਸ ਆ, ਫਿਰ ਐਂ ਜੇ ਕਹਿਣ ਲੱਗ ਜਾਂਦਾ ਬੰਦਾ। ਪਰ ਇਹ ਪਤਾ ਨਹੀਂ ਕਿਉਂ ਵੀ ਟਾਈਮ ਪਾਸ ਕੀ ਹੈ।
ਨਹੀਂ ਨਹੀਂ, ਜਦੋਂ ਫਿਰ ਜੇ ਗਏ ਇਹ ਹੁਣ ਆਪਾਂ ਕਰੀਏ ਸ਼ੁਰੂ ਦੁਬਾਰੇ ਗੱਲ ਜੀ, ਫਿਰ ਦੁਬਾਰੇ ਕਿਹੜਾ ਵੀ ਹੁਣ ਮੈਂ ਧੱਕ ਪਾਉਣ ਨੂੰ ਤਿਆਰ ਹਾਂ।
ਹਾਂ, ਅੱਛਾ, ਠੀਕ,
ਐ ਆਉਂਦਾ ਕੀੜਾ, ਇੱਕ ਵਾਰੀ ਬੰਦਾ ਦਬ ਹੀ ਜਾਂਦਾ ਹੈ।
ਹਾਂ,
ਜੋ ਵੀਡੀਓ ਬਣਾਈ ਇਹਨੂੰ ਕੋਈ ਖਵਾ ਖਵੂ ਤਾਂ ਦੇ ਯਾਰ, ਭੁੱਖੇ ਮਾਰ ਕੇ ਬਾਬੇ ਯਾਰ, ਜਾ
ਉਹ ਖਵਾ ਦਿਆਂਗੇ। ਦੱਸ ਕੀ ਖਾਣਾ ਦੱਸ, ਖਾਣ ਵਾਲੀ ਕਿਹੜੀ ਗੱਲ ਕਰਾਂ, ਸਿਰਾ ਕਰਾ ਤੂੰ।
ਉਹ ਕੁਛ ਤਾਂ ਖਵਾ ਦੇ, ਚਾਹ ਹੀ ਪਿਆ ਦੇ ਆਖਰ ਨੂੰ, ਤੇਰੇ ਨਾਲ ਤਾਂ ਬੰਦਾ ਭੁੱਖ।
ਚੱਲ ਆ ਜਾ, ਤੈਨੂੰ ਚਾਹ ਪਿਆਵਾਂ ਯਾਰ, ਚੱਲ ਆ ਜਾ, ਤੈਨੂੰ ਚਾਹ ਪਿਆਵਾਂ ਓਏ।
ਹਾਏ ਹਾਏ ਹਾਏ, ਐਂ ਤਾਂ ਕੈਮਰੇ ਦਾ ਫਾਇਦਾ, ਕੈਮਰੇ ਦੇ ਬੰਦਾ ਸ਼ਰਮ ਜਾ ਕੇ ਖਵਾਈ ਦਿੰਦੇ ਕੁਝ ਨਾ ਕੁਛ।
ਬਾਬੇ ਹੁਣ ਚਾਹ ਦਾ ਮਿਹਣਾ ਮਾਰਤਾ ਨੇ, ਉਹਨੂੰ ਗਰੀਬਾਂ ਦੀ ਚਾਹ ਪਵਾਉਣੀ ਆ ਟੈਮ ਵਾਲੀ। ਟੈਮ ਕੀ ਆ? ਟੈਮ ਗਰੀਬਾਂ ਦੀ ਚਾਹ ਦੋਸਤੋ, ਠੀਕ ਆ, ਜਮਾਂ ਬਸ ਲੋ ਲੈਵਲ ਵਾਲੀ।
ਭਾਜੀ ਸਟਾਰਬਕਸ ਚੱਲਦੇ ਆਪਾਂ।
ਨਹੀਂ ਨਹੀਂ ਬਾਈ, ਸਟਾਰਬਕਸ ਵਾਲੇ ਆਪਾਂ ਹੈ ਨਹੀਂਗੇ ਬਾਬਿਓ।
ਤੇਰੇ ਪਿਆ ਦੀ ਫਿਰ ਕਾਫੀ ਯਾਰ, ਖਰਚਾ ਕਰਤਾ ਧਨ ਦੌਲਤ ਇਕੱਠੀ ਖਰਚਦੀ ਇਕੱਠੇ $3।
ਤੇ ਤਿੰਨ ਤੇਰੀ ਤੇ ਲਾਇਆ ਇਕੱਲੇ ਤੇ।
ਸੋ ਬਾਬੇ ਉਹ ਹਾਲਾਤ ਮਾੜੇ ਚੱਲ ਰਹੇ, ਫੀਸਾਂ ਫੂਸਾਂ ਭਰੀਆਂ ਗਈਆਂ ਤੇ ਚਲੋ ਠੀਕ ਆ, ਕੋਈ ਗੱਲ ਨਹੀਂ, ਹੋ ਜਾਣਗੇ ਠੀਕ।
ਬਾਈ ਜੀ ਧੰਨ।
ਹਜੇ ਤਾਂ ਗੋਡਿਆਂ ਦੇ ਹੋਏ, ਮੈਂ ਪੈਰਾਂ ਦੇ ਹੋਏ ਨਹੀਂ।
ਕੋਈ ਗੱਲ ਨਹੀਂ, ਕੋਈ ਗੱਲ ਨਹੀਂ।
ਇਹ ਜਿਹੜੇ ਬਾਈ ਬੈਠੇ ਆ, ਇਹ ਸਾਡੇ ਕੋਲੇ ਆਏ, ਨਵੇਂ ਨਵੇਂ ਰੈਜ਼ੂਮੇ ਵਗੈਰਾ ਦਿਖਾ ਰਹੇ ਸੀ ਸਾਨੂੰ ਬਾਈ ਕਿਹੜਾ ਕਿੱਥੇ ਚੱਲੂਗਾ, ਤੇ ਡਿਸਕਸ ਕਰ ਰਹੇ ਸੀ ਕਿ ਯਾਰ ਸਾਨੂੰ ਦੱਸੋ ਕੁਛ ਬਾਈ ਕਿਵੇਂ ਜੋਬ ਲਈਏ। ਥੋੜ੍ਹੀ ਬਹੁਤ ਟੈਨਸ਼ਨ 'ਚ ਲੱਗ ਰਹੇ ਆ। ਆ ਬਾਈ ਮੂਹਰਲਾ ਬੜੀ ਟੈਨਸ਼ਨ 'ਚ ਲੱਗ ਰਿਹਾ ਮੈਨੂੰ।
ਜੋ ਤਾਂ ਇਹ ਫਿਰ ਤੈਨੂੰ ਕਿਹਾ ਨਵੇਂ ਨਵੇਂ ਅਸੀਂ ਰਜ਼ੂਮੇ ਲੈ ਕੇ ਫਿਰਦੇ
ਬਾਈ। ਚਲੋ ਕੋਈ ਨਹੀਂ, ਹੌਲੀ ਹੌਲੀ ਸੈੱਟ ਹੋ ਜਾਂਦਾ ਸਾਰਾ ਕੁਛ, ਘਬਰਾਓ ਨਾ।
ਸਹੀ ਗੱਲ ਆ, 150 ਰਿਜ਼ਿਊਮ ਬਾਈ, 100 100 ਰਿਜ਼ਿਊਮ ਵੰਡ ਦਿੰਦੇ ਸੀ ਦਿਹਾੜੀ 'ਚ, ਹਿਸਾਬ ਲਾ ਲਓ ਤੁਸੀਂ।
ਅਸੀਂ ਦੋਨੇ ਮਿਸਟੇਕ ਹੋ ਗਏ।
ਬਾਬੇ ਅੱਜ ਦਾ ਦਿਨ ਹੀ ਖਰਾਬ ਹੋ ਗਿਆ ਯਾਰ। ਪ੍ਰੋਫੈਸਰ ਨੇ ਕਿਹਾ ਸੀ ਅੱਜ ਕਲਾਸ ਲਾਊਗਾ, ਕੰਮ ਛੱਡ ਕੇ ਕਲਾਸ ਲਾਉਣ ਆਏ, ਉਹਨੇ ਪਤੰਦਰ ਨੇ ਕਲਾਸ ਹੀ ਕੈਂਸਲ ਕਰਤੀ।
ਮੈਨੇਜਰਾਂ ਨੇ ਤਰਲੇ ਕੀਤੇ ਜਿਹੜੇ ਅੱਡ ਵੀ ਅੱਜ ਅਸੀਂ ਆ ਨਹੀਂ ਸਕਦੇ, ਫੇਰ ਆਵਾਂਗੇ।
ਸੋ ਅੱਜ ਦਿਹਾੜੀ ਆਪਣੀ ਕਿੰਨੀ ਮਰ ਗਈ?
ਆਹੀ ਕੋਈ 100 ਦਾ।
100 ਡਾਲਰ। ਸੋ ਬਾਬੇ ਇੰਡੀਆ ਦਾ 6000 ਮਰ ਗਿਆ ਅੱਜ, ਫਿਰ ਵੀ ਦੱਬਦੇ ਨਹੀਂ, ਕੋਈ ਗੱਲ ਨਹੀਂ, ਉਹੀ ਘੰਟੇ ਕਿਸੇ ਦਿਨ ਫੇਰ ਲਾ ਦਾਂਗੇ।
ਕੋਈ ਚੱਕਰ ਨਹੀਂ ਵੀਰੇ, ਐਨਕ ਨਹੀਂ ਲੈਣੀ ਚਾਹੀਦੀ ਬਸ।
ਹਾਂ, ਇਹ ਐਨਕ ਪੁੱਤ ਤਾਂ ਹੀ ਲੱਗੀ ਆ, ਇਹ ਦਿਹਾੜੀ ਲੱਗਦੀ ਆ, ਇਹ ਦਿਹਾੜੀ ਨਾਲ ਲੱਗੀ ਤੇਰੀ, ਇਹ ਐਨਕ ਵੀ ਨਹੀਂ ਲੱਗਣੀ, ਕੁਛ ਨਹੀਂ ਰਹਿਣਾ।
ਮੈਂ ਦਿਹਾੜੀ ਨਹੀਂ ਇਧਰ ਕੋ ਜਾ ਰਹਾ ਥਾ।
ਸੋ ਬਾਬੇ ਆਪਾਂ ਨੂੰ ਲੱਗਿਆ ਜੀ ਭੁੱਖ, ਚੱਲਦੇ ਆ ਘਰੇ ਕੁਝ ਖਾਂਦੇ ਆ ਕਾਲਜ ਸਟਾਰਟ ਹੋਣ ਤੋਂ ਪਹਿਲਾਂ ਕਲਾਸ ਤੋਂ।
ਠੀਕ ਹੈ,
ਭੁੱਖ ਲੱਗੇ ਸਾਹਿਬ ਉਹਨਾਂ ਨੂੰ। ਕੀ ਖਵਾਏਗਾ ਅੱਜ ਫਿਰ?
ਖਵਾ ਦਾਂਗੇ ਆਂਡਾ ਤਰੀ ਤੈਨੂੰ।
ਲੱਗ ਪਤਾ ਜਾਊ ਅੱਜ। ਸੋ ਮਿੱਤਰੋ ਜਾ ਕੇ ਖਾਣੇ ਪੀਣੇ ਕੁਝ, ਫੇਰ ਕਲਾਸ ਲਾਵਾਂਗੇ ਯਾਰ।
ਕੋਈ ਗੱਲ ਨਹੀਂ,
ਪਹਿਲਾਂ ਵਾਲੀ ਕਲਾਸ ਮਿਸ ਹੋ ਗਈ ਸਾਡੀ, ਸੋ
ਮਿਸ ਨਹੀਂ ਹੋਈ ਭਾਜੀ, ਕੈਂਸਲ ਹੋਈ ਹੈ।
ਚਲੋ ਕੈਂਸਲ ਹੋ ਗਈ, ਚਲੋ ਹਾਂ।
ਗਲਤ ਇੰਪ੍ਰੈਸ਼ਨ ਨਹੀਂ ਪਾਉਣਾ,
ਤੇ ਜਾ ਕੇ ਖਾ ਪੀ ਕੇ ਫੇਰ ਕਰਦੇ ਆ ਅਗਲਾ ਕਰਿਆ ਕੰਮ।
ਸ਼ੀਸ਼ੇ ਨਹੀਂ ਲਾਉਣਾ।
ਲਓ ਵੀ ਮਿੱਤਰੋ, ਕਲਾਸ ਸ਼ੁਰੂ ਹੋ ਗਈ ਹੈ ਸਾਡੀ ਤੇ ਲਾ ਕੇ ਕਲਾਸ ਅਗਲੀ ਵੀਡੀਓ 'ਚ ਮਿਲਾਂਗੇ ਫਿਰ, ਕਰਦੇ ਹਾਂ ਗੱਲਾਂ ਬਾਤਾਂ ਫਿਰ।